Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਜੋ ਕਿ ਗੁਰਮਲਕੀਤ ਸਿੰਘ ਕਾਹਲੋਂ ਜੀ ਦੁਆਰਾ ਲਿਖੀ ਗਈ ਹੈ, ਕਾਂਗਿਆਰੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਪੂਰੀ ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਲਿਖਿਓ। ਹਾਈ ਸਕੂਲ ਦੇ ਹੈੱਡਮਾਸਟਰ ਵਜੋਂ ਸੇਵਾ ਮੁਕਤ ਹੋ ਕੇ ਬੱਚਿਆਂ ਕੋਲ ਕਨੇਡਾ ਆਏ ਅਮਰੀਕ ਸਿੰਘ ਨੂੰ ਸਿਕਿਉਰਿਟੀ ਕੰਪਨੀ ਨਾਲ ਕੰਮ ਕਰਨਾ ਰਾਸ ਆ ਗਿਆ ਸੀ। ਉਹ ਅਕਸਰ ਰਾਤ ਦੀ ਸ਼ਿਫਟ ਲਵਾ ਲੈਂਦਾ। ਆਮ ਕਰਕੇ ਜਿੱਥੇ ਉਸ ਦੀ ਡਿਊਟੀ ਲੱਗਦੀ ਸੀ, ਉੱਥੇ ਦਿਨ ਦੀ ਸ਼ਿਫਟ ਨਹੀਂ ਸੀ ਹੁੰਦੀ। ਉਸਾਰੀ ਅਧੀਨ ਉਸ ਕੰਪਲੈਕਸ ਦੇ ਗਿਰਦ ਲੋਹੇ ਦੀ ਪੱਕੀ ਵਾੜ ਲੱਗੀ ਹੋਈ ਸੀ। ਸੜਕ ਵਾਲੇ ਪਾਸੇ ਵੱਡੇ ਸਾਰੇ ਗੇਟ ਦੇ ਨਾਲ ਆਪਣੇ ਕੈਬਿਨ ਵਿੱਚ ਬੈਠਾ ਅਮਰੀਕ ਫੋਨ ਵਿੱਚ ਰਿਕਾਰਡ ਕੀਤੇ ਗਾਣਿਆਂ ਦਾ ਆਨੰਦ ਲੈ ਰਿਹਾ ਸੀ। ਹਨੇਰਾ ਪਸਰਨਾ ਸ਼ੁਰੂ ਹੋ ਗਿਆ ਸੀ। ਥੋੜ੍ਹੀ ਦੇਰ ਪਹਿਲਾਂ ਸਾਰੇ ਕਾਮੇ ਚਲੇ ਗਏ ਤਾਂ ਉਸਨੇ ਰੋਜ਼ ਵਾਂਗ ਲੋਹੇ ਦੇ ਜਾਲੀਦਾਰ ਮੇਨ ਗੇਟ ਦੇ ਪੱਲਿਆਂ ਨੂੰ ਜੋੜ ਕੇ ਤਾਲਾ ਲਾ ਦਿੱਤਾ। ਰੋਜ਼ ਵਾਂਗ ਉਸਨੇ ਮੇਨ ਗੇਟ 'ਚੋਂ ਕੱਢੀ ਹੋਈ ਨਿਉ ਕੇ ਲੰਘਣ ਵਾਲੀ ਖਿੜਕੀ ਨੂੰ ਭੇੜ ਤਾਂ ਲਿਆ, ਪਰ ਕੰਪਨੀ ਹਦਾਇਤਾਂ ਅਨੁਸਾਰ ਉਸ ਦੀ ਕੁੰਡੀ ਨਾ ਲਾਈ। ਅੰਦਰ ਬੈਠਣ ਤੋਂ ਪਹਿਲਾਂ ਉਸਨੇ ਟਾਰਚ ਦੀ ਫਲੈਸ਼ ਨਾਲ ਕੰਪਲੈਕਸ ਦੇ ਚੁਫੇਰੇ ਝਾਤੀ ਮਾਰ ਕੇ ਸਾਰਾ ਕੁਝ ਠੀਕ-ਠਾਕ ਹੋਣ ਦਾ ਨਿਸ਼ਚਿਤ ਕਰ ਲਿਆ। ਡਿਊਟੀ ਚਾਰਟ ਭਰਨ ਤੋਂ ਬਾਅਦ ਉਹ ਆਰਾਮ ਨਾਲ ਬੈਠਣ ਦੀ ਤਿਆਰੀ 'ਚ ਹੀ ਸੀ ਕਿ ਫੋਨ ਦੀ ਘੰਟੀ ਵੱਜੀ ਤੇ ਸਕਰੀਨ ਉੱਤੇ ਤੇਜਾ ਸਿੰਘ ਕਨੇਡਾ ਕਾਲਿੰਗ ਦਿਸਣ ਲੱਗਾ। ਅਕਸਰ ਤੇਜਾ ਸਿੰਘ ਨਾਲ ਘੰਟਾ-ਘੰਟਾ ਗੱਪਸ਼ਪ ਮਾਰਦਿਆਂ ਟਾਈਮ ਲੰਘਾਉਣ ਵਾਲਾ ਅਮਰੀਕ ਉਸ ਦਿਨ ਉਸ ਤੋਂ ਪੱਲਾ ਛੁਡਾਉਣਾ ਚਾਹ ਰਿਹਾ ਸੀ। ਸ਼ਾਇਦ ਤੇਜਾ ਸਿੰਘ ਨੇ ਭਾਂਪ ਲਿਆ ਸੀ ਕਿ ਸਰਦਾਰ ਜੀ ਦਾ ਮੂਡ ਠੀਕ ਨਹੀਂ। ਉਸਨੇ ਕਾਰਨ ਪੁੱਛੇ ਬਿਨਾਂ ਹੀ ਬਾਈ ਕਹਿ ਕੇ ਫੋਨ ਕੱਟ ਦਿੱਤਾ। ਅਮਰੀਕ ਨੇ ਥੋੜ੍ਹੀ ਦੇਰ ਪਹਿਲਾਂ ਬੰਦ ਕੀਤੇ ਰੇਡੀਓ ਦਾ ਬਟਨ ਨੱਪ ਦਿੱਤਾ। ਚੈਨਲ ਬਦਲਿਆ ਤਾਂ ਉਸਦੇ ਪਸੰਦੀਦਾ FM station ਤੋਂ ਫਰਮਾਇਸ਼ੀ ਗਾਣੇ ਸੁਣਾਏ ਜਾ ਰਹੇ ਸੀ। ਵਿੱਚ ਵਾਰ ਰੇਡੀਓ ਹੋਸਟ ਕੋਈ ਮਜ਼ੇਦਾਰ ਗੱਲ ਕਰਕੇ ਸਰੋਤਿਆਂ ਦੇ ਮਨੋਰੰਜਨ ਵਿੱਚ ਵਾਧਾ ਕਰੀ ਜਾ ਰਹੀ ਸੀ। ਮਸੀਂ ਅੱਧਾ ਕੁ ਘੰਟਾ ਲੰਘਿਆ ਹੋਊ। ਥੋੜ੍ਹਾ ਪਰੇ ਸੜਕ ਉੱਤੇ ਸਟਰੀਟ ਲਾਈਟ ਹੇਠੋਂ ਲੰਘਦੀ ਔਰਤ ਉੱਤੇ ਅਮਰੀਕ ਦੀ ਨਜ਼ਰ ਪਈ। ਪਹਿਰਾਵੇ ਤੋਂ ਤਾਂ ਇਹ ਕੋਈ ਆਪਣੀ ਲੱਗਦੀ ਆ, ਪਰ ਇਹੋ ਜਿਹੇ ਹਨੇਰੇ ਵਿੱਚ ਸੈਰ ਦਾ ਟਾਈਮ ਤਾਂ ਹੈ ਨਹੀਂ, ਪੈਰ ਵੀ ਮਸਾਂ ਹੀ ਪੁੱਟ ਰਹੀ ਆ। ਅਮਰੀਕ ਨੇ ਕਿੰਨੇ ਸਾਰੇ ਸਵਾਲ ਆਪਣੇ ਆਪ ਨੂੰ ਕਰ ਲਏ। ਥੋੜ੍ਹਾ ਨੇੜੇ ਆਉਣ ਉੱਤੇ ਉਸਨੇ ਵੇਖਿਆ ਔਰਤ ਬਜ਼ੁਰਗ ਸੀ ਤੇ ਗਿੱਟੇ ਗੋਡਿਆਂ ਪੱਖੋਂ ਤੰਗ ਸੀ। ਤੁਰਦੇ ਹੋਏ ਅੱਗੇ ਪਿੱਛੇ ਵੇਖਦੀ ਹੋਣ ਤੋਂ ਲੱਗਦਾ ਸੀ ਜਿਵੇਂ ਕੋਈ ਆਸਰਾ ਤੱਕ ਰਹੀ ਹੋਵੇ। ਸੁਭਾਅ ਪੱਖੋਂ ਅਮਰੀਕ ਉਹਨਾਂ ਭਾਵੁਕ ਮਨ ਇਨਸਾਨਾਂ ਦੀ ਗਿਣਤੀ ਵਿੱਚ ਆਉਂਦਾ ਜੋ ਬੇਗਾਨੇ ਦਰਦ ਨੂੰ ਆਪਣੀ ਚੀਜ਼ ਸਮਝ ਕੇ ਮਹਿਸੂਸ ਕਰਨ ਲੱਗ ਜਾਂਦੇ ਨੇ। ਉਹ ਕੈਬਿਨ ਦਾ ਦਰਵਾਜ਼ਾ ਖੋਲ੍ਹ ਕੇ ਕੁਝ ਬੋਲਣ ਹੀ ਲੱਗਾ ਸੀ, ਪਰ ਆਪਣੀ ਸੀਮਤ ਹੱਦ ਬਾਰੇ ਸੋਚ ਕੇ ਉਹ ਝੱਕ ਗਿਆ। ਇੰਨੇ ਨੂੰ ਔਰਤ ਉਸਦੇ ਮੇਨ ਗੇਟ ਮੂਹਰੇ ਪਹੁੰਚ ਗਈ ਸੀ। ਸ਼ਾਇਦ ਉਸ ਪਾਸੇ ਸ਼ੀਸ਼ਾ ਲੱਗੇ ਕੈਬਿਨ ਅੰਦਰ ਰੌਸ਼ਨੀ ਚੋਂ ਔਰਤ ਨੇ ਪਗੜੀਧਾਰੀ ਬੰਦਾ ਵੇਖ ਲਿਆ ਸੀ। ਹਾਲਾਤ ਕੁਝ ਵੀ ਹੋਣ, ਪਰ ਇਸ ਗੱਲੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ ਕਿ ਔਖੇ ਮੌਕਿਆਂ ਤੇ ਆਪਣਿਆਂ ਵਾਲੀ ਖਿੱਚ ਆਪੇ ਹੀ ਚਾਰਜ ਹੋਣ ਲੱਗ ਜਾਂਦੀ ਆ।
ਔਰਤ ਨੇ ਹਲਕੇ ਜਿਹੇ ਧੱਕੇ ਨਾਲ ਖਿੜਕੀ ਦਾ ਪੱਲਾ ਟੋਹ ਕੇ ਵੇਖਿਆ। ਅੱਧਾ ਕੁ ਪੱਲਾ ਖੁੱਲ੍ਹ ਗਿਆ, ਪਰ ਉਹ ਅੰਦਰ ਨਾ ਲੰਘੀ। ਸ਼ਾਇਦ ਅਣਜਾਣ ਦਾ ਆਸਰਾ ਤੱਕਣ ਲਈ ਮਨ ਨੂੰ ਤਕੜਾ ਕਰ ਰਹੀ ਹੋਵੇ। ਕੁਝ ਸਕਿੰਟਾਂ ਬਾਅਦ ਉਸਨੇ ਖਿੜਕੀ ਦੇ ਪੱਲੇ ਨੂੰ ਹੋਰ ਧੱਕਿਆ ਤਾਂ ਉਹ ਅੱਧਿਓਂ ਵੱਧ ਖੁੱਲ੍ਹ ਗਿਆ ਤੇ ਥੋੜ੍ਹਾ ਨਿਉ ਕੇ ਔਰਤ ਅੰਦਰ ਲੰਘ ਗਈ। ਅਣਜਾਣ ਵਿਅਕਤੀ ਦੇ ਅੰਦਰ ਲੰਘਣ ਤੇ ਉਸ ਤੋਂ ਪਹਿਚਾਣ ਤੇ ਕਾਰਨ ਪੁੱਛਣਾ ਅਮਰੀਕ ਦੀ ਡਿਊਟੀ ਸੀ। ਰੇਡੀਓ ਬੰਦ ਕਰਕੇ ਉਹ ਕੈਬਿਨ ਚੋਂ ਨਿਕਲਿਆ। ਤਦ ਤੱਕ ਉਹ ਔਰਤ 5-7 ਕਦਮ ਪੁੱਟ ਕੇ ਉਸ ਦੇ ਨੇੜੇ ਆ ਚੁੱਕੀ ਸੀ। ਵੀਰ ਜੀ, ਜੇ ਤੁਹਾਡੀ ਡਿਊਟੀ ਵਿੱਚ ਕੋਈ ਵਿਘਨ ਨਾ ਪੈਂਦਾ ਹੋਵੇ ਤਾਂ ਕੀ ਮੈਂ ਥੋੜ੍ਹੀ ਦੇਰ ਇੱਥੇ ਬੈਠ ਸਕਦੀ ਹਾਂ? ਅਮਰੀਕ ਅਜੇ ਉਸ ਨੂੰ ਕੁਝ ਪੁੱਛਣ ਦੀ ਜੱਕੋ ਤੱਕੀ ਵਿੱਚ ਹੀ ਸੀ ਕਿ ਔਰਤ ਨੇ ਤਰਲੇ ਜਿਹੇ ਨਾਲ ਬਿਨਾਂ ਪੁੱਛੇ ਅੰਦਰ ਲੰਘਣ ਦਾ ਕਾਰਨ ਸਮਝਾ ਦਿੱਤਾ ਕਿ ਉਸਨੇ ਕਿਸੇ ਦੀ ਉਡੀਕ ਕਰਨੀ ਹੈ। ਔਰਤ ਮਰਦ ਵਿਚਲੀਆਂ ਹੱਦਾਂ ਤੇ ਵਿਹਾਰ ਦੇ ਖਿਆਲ ਨੇ ਅਮਰੀਕ ਨੂੰ ਕੁਝ ਪਲ ਸੋਚਣ ਲਈ ਮਜਬੂਰ ਕੀਤਾ, ਪਰ ਲੋੜਵੰਦਾਂ ਲਈ ਛਲਕ ਪੈਂਦੇ ਉਸਦੇ ਮਨ ਨੇ ਸੋਚਾਂ ਉੱਤੇ ਕਾਬੂ ਪਾ ਕੇ ਔਰਤ ਪ੍ਰਤੀ ਸਤਿਕਾਰ ਜਗਾ ਦਿੱਤਾ ਤੇ ਦਰਵਾਜ਼ਾ ਖੋਲ੍ਹ ਕੇ ਬੇਝਿਜਕ ਹੁੰਦਿਆਂ ਔਰਤ ਨੂੰ ਅੰਦਰ ਬੈਠਣ ਲਈ ਉਸ ਤੋਂ ਆਪ ਮੁਹਾਰੇ ਕਹਿ ਹੋ ਗਿਆ। ਉਸਨੇ ਮੇਜ਼ ਦੇ ਕੋਲ ਪਈ ਦੂਜੀ ਕੁਰਸੀ ਨੂੰ ਥੋੜ੍ਹਾ ਪਰੇ ਲੱਗੇ ਹੋਏ ਰੂਮ ਹੀਟਰ ਵੱਲ ਖਿਸਕਾ ਦਿੱਤਾ ਤੇ ਔਰਤ ਨੂੰ ਬੈਠਣ ਲਈ ਕਹਿੰਦੇ ਹੋਏ ਮੋਹ ਭਿੱਜਾ ਸ਼ਬਦ ਭੈਣ ਜੀ ਵੀ ਜੋੜ ਲਿਆ। ਵੀਰ ਜੀ, ਬਹੁਤਾ ਸੋਚਿਓ ਨਾ, ਮੈਂ ਦੇਖਦੀ ਹਾਂ ਕਿਸੇ ਨਾਲ ਗੱਲ ਕਰਕੇ, ਜੇ ਕਿਸੇ ਦੇ ਮਨ ਮਿਹਰ ਪੈ ਗਈ ਤਾਂ ਛੇਤੀ ਹੀ ਚਲੀ ਜਾਵਾਂਗੀ। ਮੈਂ ਸਮਝਦੀ ਹਾਂ ਤੁਸੀਂ ਡਿਊਟੀ ਤੇ ਹੋ, ਮੈਂ ਤੁਹਾਡੇ ਲਈ ਕੋਈ ਵੀ ਖਤਰਾ ਨਹੀਂ ਖੜ੍ਹਾ ਕਰਨਾ ਚਾਹਾਂਗੀ। ਫਿਰ ਥੋੜ੍ਹਾ ਝੱਕਦੇ ਹੋਏ ਉਸਨੇ ਅਮਰੀਕ ਨੂੰ ਕਾਗਜ਼ ਉੱਤੇ ਲਿਖੇ ਫੋਨ ਨੰਬਰ ਨਾਲ ਗੱਲ ਕਰਾਉਣ ਲਈ ਕਿਹਾ। ਮੂਹਰਿਓਂ ਬੋਲਣ ਵਾਲੀ ਔਰਤ ਦੀ ਗੱਲਬਾਤ ਤੋਂ ਲੱਗਿਆ ਜਿਵੇਂ ਕਿਸੇ ਨੇ ਉਸ ਨੂੰ ਪਹਿਲਾਂ ਹੀ ਖਬਰਦਾਰ ਕਰ ਦਿੱਤਾ ਹੋਵੇ। ਉਸਨੇ ਔਰਤ ਦੀ ਗੱਲ ਸੁਣੇ ਬਗੈਰ ਹੀ ਥੋੜ੍ਹਾ ਠਹਿਰ ਕੇ ਗੱਲ ਕਰਦੀ ਹਾਂ ਕਹਿ ਕੇ ਫੋਨ ਕੱਟ ਦਿੱਤਾ। ਅਮਰੀਕ ਨੇ ਵੇਖਿਆ, ਫੋਨ ਕੱਟੇ ਜਾਣ ਤੋਂ ਬਾਅਦ ਔਰਤ ਦੇ ਚਿਹਰੇ ਤੋਂ ਕਿਸੇ ਆਖਰੀ ਉਮੀਦ ਦੇ ਨਿਸ਼ਾਨ ਵੀ ਗਾਇਬ ਹੋ ਗਏ ਸਨ। ਫੋਨ ਮਿਲਾ ਕੇ ਦੇਣ ਤੋਂ ਬਾਅਦ ਅਮਰੀਕ ਨੇ ਥਰਮਸ ਚੋਂ ਗਰਮ-ਗਰਮ ਚਾਹ ਦੋ ਕੱਪਾਂ ਵਿੱਚ ਪਾ ਲਈ ਸੀ। ਇੱਕ ਕੱਪ ਉਸਨੇ ਬੀਬੀ ਵੱਲ ਖਿਸਕਾ ਕੇ ਪੀਣ ਦਾ ਇਸ਼ਾਰਾ ਕਰ ਦਿੱਤਾ। ਰਸਮੀ ਤੌਰ ਤੇ ਕੁਝ ਕਹਿਣ ਦੀ ਥਾਂ ਔਰਤ ਨੇ ਸ਼ੁਕਰਾਨੇ ਵਜੋਂ ਸਿਰ ਨਿਵਾਇਆ ਤੇ ਕੱਪ ਫੜ ਕੇ ਮੂੰਹ ਨੂੰ ਲਾ ਲਿਆ। ਚਾਹ ਪੀਂਦੇ-ਪੀਂਦੇ ਔਰਤ ਆਪਣੇ ਆਪ ਵਿੱਚ ਆਉਣ ਲੱਗੀ। ਚਿਹਰੇ ਦੇ ਹਾਵ-ਭਾਵ ਬਦਲਣ ਤੋਂ ਲੱਗਣ ਲੱਗਾ ਜਿਵੇਂ ਉਸ ਦੇ ਅੰਦਰ ਨੇੜਤਾ ਦੀ ਭਾਵਨਾ ਜਾਗ ਰਹੀ ਹੋਵੇ। ਸ਼ਾਇਦ ਉਹ ਆਪਣੇ ਆਉਣ ਦਾ ਕਾਰਨ ਦੱਸਣਾ ਚਾਹ ਰਹੀ ਹੋਵੇ, ਜਿਸ ਦਾ ਮੁੱਢ ਕਿਵੇਂ ਬੰਨ੍ਹੇ ਇਹ ਉਸ ਨੂੰ ਸਮਝ ਨਹੀਂ ਸੀ ਲੱਗ ਰਿਹਾ। ਅਮਰੀਕ ਵੱਲੋਂ ਵਾਰ-ਵਾਰ ਭੈਣ ਜੀ ਕਹੇ ਜਾਣ ਨੇ ਉਸ ਅੰਦਰ ਅਪਣੱਤ ਭਰ ਦਿੱਤੀ ਸੀ ਤੇ ਪੈਦਾ ਹੋਏ ਹੌਸਲੇ ਨੇ ਉਸ ਦੇ ਅੰਦਰ ਹਾਲਾਤਾਂ 'ਚੋਂ ਫੁੱਟਿਆ ਗੁਬਾਰ ਫਟਣਾ ਸ਼ੁਰੂ ਹੋ ਗਿਆ ਸੀ। ਵੀਰ ਜੀ, ਮੈਂ ਸਮਝਦੀ ਹਾਂ ਹੁਣ ਤੱਕ ਤੁਹਾਡੇ ਮਨ 'ਚ ਮੇਰੇ ਬਾਰੇ ਕਈ ਸਵਾਲ ਪੈਦਾ ਹੋਏ ਹੋਣਗੇ। ਮੈਂ ਬੈਠਣ ਲਈ ਸਮਾਂ ਤਾਂ ਥੋੜ੍ਹਾ ਮੰਗਿਆ ਸੀ, ਪਰ ਹੁਣ ਤੱਕ ਫੋਨ ਨਾ ਆਉਣ ਨੇ ਮੇਰੀ ਆਖਰੀ ਉਮੀਦ ਖਤਮ ਕਰ ਦਿੱਤੀ ਹੈ।
ਇਸ ਲਈ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦੇਣਾ ਚਾਹੁੰਦੀ ਹਾਂ। ਜ਼ਿੰਦਗੀ ਦੇ ਸਾਰੇ ਵਰਕੇ ਫਰੋਲਦਿਆਂ ਤਾਂ ਸ਼ਾਇਦ ਕੱਲ੍ਹ ਦਾ ਦਿਨ ਹੀ ਚੜ੍ਹ ਆਏ। ਤੁਹਾਡਾ ਟਾਈਮ ਵੀ ਕੀਮਤੀ ਆ, ਇਸ ਕਰਕੇ ਮੋਟੀ-ਮੋਟੀ ਗੱਲ ਦੱਸਣੀ ਆ। ਔਰਤ ਦੇ ਸ਼ਬਦਾਂ ਤੋਂ ਅਮਰੀਕ ਨੂੰ ਪਤਾ ਲੱਗ ਗਿਆ ਕਿ ਔਰਤ ਕੋਲ ਅੱਖਰੀ ਗਿਆਨ ਵੀ ਕਾਫੀ ਹੈ। ਅਮਰੀਕ ਨੇ ਹਾਂ ਵਿੱਚ ਸਿਰ ਹਿਲਾਇਆ ਤਾਂ ਔਰਤ ਨੇ ਹੱਡ ਬੀਤੀਆਂ ਬਿਰਤਾਂਤ ਸ਼ੁਰੂ ਕਰ ਲਿਆ। ਮੇਰਾ ਨਾਂ ਹਰਜੀਤ ਕੌਰ ਹੈ। ਪਿੱਛੋਂ ਅਸੀਂ ਦੁਆਬੇ ਦੇ ਪਿੰਡ ਸਰਾਵਾਂ ਤੋਂ ਹਾਂ। ਮਾਪਿਆਂ ਨੇ ਖਾਂਦੇ ਪੀਂਦੇ ਘਰ ਰਿਸ਼ਤਾ ਕਰਕੇ 21ਵੇਂ ਸਾਲ ਵਿੱਚ ਵਿਆਹ ਕਰ ਦਿੱਤਾ ਸੀ। ਪਿੰਡ ਵਿੱਚ ਕਹਿੰਦਾ ਕਹਾਉਂਦਾ ਪਰਿਵਾਰ ਸੀ ਮੇਰੇ ਸਹੁਰਿਆਂ ਦਾ। 2-3 ਸਾਲ ਕਾਫੀ ਚੰਗੇ ਲੰਘੇ ਸੀ। ਸੱਸ ਬਥੇਰਾ ਪਿਆਰ ਕਰਦੀ ਸੀ। ਇਹ ਦੋ ਭਰਾ ਸਨ, ਮੇਰੇ ਵਾਲਾ ਛੋਟਾ ਸੀ। ਐਵੇਂ ਕਿਸੇ ਨੂੰ ਮਾੜਾ ਕਿਉਂ ਕਹਾਂ, ਮੇਰੀ ਜਠਾਣੀ ਜੇ ਬਹੁਤੀ ਚੰਗੀ ਨਹੀਂ ਤਾਂ ਇੰਨੀ ਮਾੜੀ ਵੀ ਨਹੀਂ ਸੀ। ਬੜਬੋਲੀ ਜ਼ਰੂਰ, ਪਰ ਮਨ ਦੀ ਸਾਫ਼। ਆਪਣੇ ਆਪ ਵਿੱਚ ਰਹਿੰਦੀ ਤੇ ਬਾਹਰਲਿਆਂ ਨਾਲ ਵਾਸਤੇ ਘੱਟ ਹੀ ਰੱਖਦੀ। ਸਹੁਰਾ ਸਾਹਿਬ ਕੋਲ ਬਹੁਤਾ ਕੰਮ ਫੇਰੇ ਤੋਰੇ ਦਾ ਸੀ। ਮੇਰਾ ਪਤੀ ਤੇ ਜੇਠ ਦੋਹਾਂ ਭਰਾਵਾਂ ਨੂੰ ਖੇਤਾਂ ਨਾਲ ਵਾਹਵਾ ਮੋਹ ਸੀ। ਕੁਝ ਸਾਲ ਤਾਂ ਸਾਡੀ ਰਸੋਈ ਸਾਂਝੀ ਰਹੀ, ਪਰ ਜੇਠ ਦੇ ਵੱਡੇ ਹੋ ਰਹੇ ਚਾਰੇ ਬੱਚਿਆਂ ਦੇ ਖਾਣ ਪੀਣ ਦੀਆਂ ਆਦਤਾਂ ਮੇਰੀ ਸੱਸ ਨੂੰ ਪਸੰਦ ਨਹੀਂ ਸੀ ਤੇ ਇੱਕ ਦਿਨ ਉਸਨੇ ਬੜੇ ਸੁਚੱਜੇ ਢੰਗ ਨਾਲ ਜਠਾਣੀ ਦੀ ਰਸੋਈ ਵੱਖਰੀ ਕਰਤੀ। ਇਸ ਗੱਲ ਨੂੰ ਸਾਲ ਵੀ ਨਹੀਂ ਸੀ ਹੋਇਆ ਕਿ ਕਿਸੇ ਨੇ ਸ਼ਰਾਬ ਵਿੱਚ ਕੁਝ ਪਾ ਕੇ ਪਿਆਤਾ ਜਾਂ ਅਚਾਨਕ ਹੋ ਗਿਆ, ਸਹੁਰੇ ਦੀ ਮੌਤ ਹੋ ਗਈ ਤੇ ਥੋੜੇ ਮਹੀਨਿਆਂ ਬਾਅਦ ਦੋਵੇਂ ਪੁੱਤ ਜ਼ਮੀਨ ਵੰਡ ਕੇ ਖੇਤੀ ਵੀ ਅੱਡ-ਅੱਡ ਕਰਨ ਲੱਗ ਪਏ। ਛੋਟਾ ਤੇ ਉਦੋਂ ਤੱਕ ਨਿਰਸੰਤਾਨ ਹੋਣ ਕਰਕੇ ਸੱਸ ਨੇ ਆਪ ਹੀ ਸਾਡੇ ਨਾਲ ਰਹਿਣ ਦੀ ਇੱਛਾ ਪ੍ਰਗਟਾਈ, ਜੋ ਸਾਨੂੰ ਦੋਵਾਂ ਜੀਆਂ ਨੂੰ ਬੜਾ ਚੰਗਾ ਲੱਗਿਆ। ਵੀਰ ਜੀ, ਤੁਸੀਂ ਜਾਣਦੇ ਹੀ ਹੋ ਕਿ ਸੰਤਾਨ ਦੀ ਇੱਛਾ ਤਾਂ ਵਿਆਹ ਤੋਂ ਬਾਅਦ ਹਰ ਜੋੜੇ ਦੇ ਮਨ ਵਿੱਚ ਆਪਣੇ ਆਪ ਪੈਦਾ ਹੋ ਜਾਂਦੀ ਹੈ। ਕੁਦਰਤ ਦੇ ਉਤਪਤੀ ਨਿਯਮ ਨੂੰ ਸੁਚਾਰੂ ਤਰੀਕੇ ਨਾਲ ਚਲਾਉਣ ਲਈ ਹੀ ਲੋਕਾਂ ਨੇ ਸਦੀਆਂ ਪਹਿਲਾਂ ਵਿਆਹ ਬੰਧਨ ਵਰਗੀਆਂ ਰਸਮਾਂ ਹੋਂਦ ਵਿੱਚ ਲਿਆਂਦੀਆਂ ਹੋਣਗੀਆਂ। ਵਿਆਹ ਤੋਂ ਮਹੀਨਾ ਕੁ ਬਾਅਦ ਹੀ ਉਂਝ ਸੁਪਨੇ ਅਸੀਂ ਵੀ ਵੇਖਣ ਲੱਗ ਪਏ ਸੀ। ਦਾਦੀ ਦੀ ਇੱਛਾ ਨੂੰ ਤਾਂ ਕੋਈ ਵੀ ਗੈਰ ਕੁਦਰਤੀ ਨਹੀਂ ਕਹਿ ਸਕਦਾ, ਇਸ ਲਈ ਸੱਸ ਵੱਲੋਂ ਧਿਆਨ ਰੱਖੇ ਜਾਣ ਨੂੰ ਕੋਈ ਗਲਤ ਵੀ ਨਹੀਂ ਕਹਿ ਸਕਦਾ। ਪਰ ਪਿੰਡ ਦੀਆਂ ਜਨਾਨੀਆਂ ਵੀ ਮੇਰੇ ਪੇਟ ਉੱਤੇ ਤਿੱਖੀ ਨਜ਼ਰ ਰੱਖਦੀਆਂ ਸੀ। ਸਾਲ ਕੁ ਬਾਅਦ ਤਾਂ ਸਾਨੂੰ ਦੋਹਾਂ ਜੀਆਂ ਨੂੰ ਵੀ ਪਰੇਸ਼ਾਨੀ ਤਾਂ ਮਹਿਸੂਸ ਹੋਣ ਲੱਗ ਪਈ ਸੀ, ਪਰ ਗੱਲ ਸਾਡੇ ਹੱਥ ਵੱਸ ਨਹੀਂ ਸੀ। ਲੰਘਦੇ ਸਾਲਾਂ ਦੀ ਗਿਣਤੀ 5 ਤੋਂ ਵੀ ਟੱਪ ਗਈ ਤਾਂ ਸੱਸ ਨੇ ਓੜ-ਪੋੜ ਕਰਾਉਣੇ ਸ਼ੁਰੂ ਕਰਤੇ। ਮੈਨੂੰ ਨਾਲ ਲਿਜਾ ਕੇ ਬਾਬਿਆਂ ਦੀਆਂ ਚੌਂਕੀਆਂ ਭਰਨ ਲੱਗ ਪਈ। ਇਸੇ ਆੜ ਹੇਠ ਇੱਕ ਬਾਬੇ ਨੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ। ਚੰਗਾ ਹੋਇਆ ਕਿ ਸੱਸ ਨੇ ਸ਼ੱਕ ਕਰਨ ਦੀ ਥਾਂ ਮੇਰਾ ਸਾਥ ਦਿੱਤਾ ਤੇ ਬਾਬੇ ਨੂੰ ਉੱਥੋਂ ਡੇਰਾ ਛੱਡ ਕੇ ਭੱਜਣਾ ਪਿਆ। ਸਾਡੇ ਸਖਤ ਕਦਮ ਨਾਲ ਉਸ ਤੋਂ ਕਈ ਹੋਰਾਂ ਦੀ ਇੱਜ਼ਤ ਬਚ ਗਈ, ਨਹੀਂ ਤਾਂ ਮੁੰਡੇ ਲੱਭਦੀਆਂ ਲੱਭਦੀਆਂ ਪਤਾ ਹੀ ਨਹੀਂ ਕਿੰਨੀਆਂ।
ਇੱਥੇ ਆ ਕੇ ਹਰਜੀਤ ਕੌਰ ਥੋੜ੍ਹਾ ਰੁਕੀ, ਇੱਧਰ-ਉੱਧਰ ਵੇਖਿਆ। ਅਮਰੀਕ ਸਿੰਘ ਨੂੰ ਲੱਗਿਆ ਜਿਵੇਂ ਇਸ ਗੱਲ ਨੇ ਉਸ ਦੀਆਂ ਕੁਝ ਹੋਰ ਕੌੜੀਆਂ ਯਾਦਾਂ ਵਾਲੀ ਪੋਟਲੀ ਵੀ ਖੋਲ੍ਹ ਦਿੱਤੀ ਹੋਵੇ। ਹਰਜੀਤ ਕੌਰ ਦਾ ਚਿਹਰਾ ਦੱਸ ਰਿਹਾ ਸੀ ਕਿ ਉਹ ਅੱਗੋਂ ਗੱਲ ਕਰਨ ਲਈ ਫਿਰ ਤੋਂ ਹੌਸਲਾ ਇਕੱਠਾ ਕਰ ਰਹੀ ਹੈ ਜਾਂ ਨਿੱਜੀ ਜ਼ਿੰਦਗੀ ਦੇ ਭੇਦ ਕਿਸੇ ਬੇਗਾਨੇ ਨੂੰ ਦੱਸਣ ਤੋਂ ਝਿਜਕ ਲੱਗ ਰਹੀ ਹੋਵੇ। ਤੁਸੀਂ ਕਿੰਨੀ ਵਾਰ ਮੈਨੂੰ ਭੈਣ ਕਹਿ ਚੁੱਕੇ ਹੋ ਤੇ ਇਸ ਕਰਕੇ ਮੈਂ ਸਮਝਦੀ ਹਾਂ ਕਿ ਭੈਣਾਂ ਭਰਾਵਾਂ ਵਿੱਚ ਬਹੁਤੇ ਪਰਦੇ ਨਹੀਂ ਹੁੰਦੇ। ਤੁਸੀਂ ਜੋ ਵੀ ਦੱਸਣਾ ਚਾਹੋ ਬਿਨਾਂ ਝਿਜਕ ਤੇ ਇਸ ਵਿਸ਼ਵਾਸ ਨਾਲ ਦੱਸ ਸਕਦੇ ਹੋ ਕਿ ਉਹਨਾਂ ਗੱਲਾਂ 'ਚੋਂ ਕੋਈ ਵੀ ਕਿਸੇ ਤੀਜੇ ਦੇ ਕੰਨ 'ਚ ਨਹੀਂ ਪਏਗੀ। ਅਮਰੀਕ ਦੇ ਭਰੋਸੇ ਤੋਂ ਹਰਜੀਤ ਕੌਰ ਦੇ ਮਨ ਦਾ ਵਿਸ਼ਵਾਸ ਤਕੜਾ ਹੋ ਗਿਆ ਤੇ ਉਸਨੇ ਵੱਡਾ ਸਾਰਾ ਸਾਹ ਲੈਂਦਿਆਂ ਗੱਲ ਅੱਗੇ ਤੋਰੀ। ਵੀਰ ਜੀ, ਇਸੇ ਦੌਰਾਨ ਸਾਡੇ ਬੀਜੀ ਯਾਨੀ ਮੇਰੀ ਸੱਸ ਰੱਬ ਨੂੰ ਪਿਆਰੀ ਹੋ ਗਈ। ਬੱਚੇ ਦੀਆਂ ਕਿਲਕਾਰੀਆਂ ਸੁਣਨ ਨੂੰ ਤਰਸਦਾ ਘਰ ਮੈਨੂੰ ਵੀ ਖਾਣ ਨੂੰ ਆਉਣ ਲੱਗਦਾ। ਮੇਰੇ ਪਤੀ ਜਰਨੈਲ ਸਿੰਘ ਨੂੰ ਵੀ ਇਸੇ ਗੱਲ ਦਾ ਝੋਰਾ ਖਾਣ ਲੱਗ ਗਿਆ। ਮੇਰੇ ਭਤੀਜੇ ਦੀ ਵਹੁਟੀ ਜਨਾਨਾ ਰੋਗਾਂ ਦੀ ਡਾਕਟਰ ਹੈ। ਔਰਤਾਂ ਦੀਆਂ ਇੰਜ ਦੀਆਂ ਬਿਮਾਰੀਆਂ ਦੀ ਉਹ ਮਾਹਰ ਮੰਨੀ ਜਾਂਦੀ ਸੀ। ਉਸਨੇ ਦਿਲਚਸਪੀ ਲੈ ਕੇ ਮੇਰੇ ਸਾਰੇ ਟੈਸਟ ਕਰਵਾ ਕੇ ਪਤਾ ਲਾ ਲਿਆ ਕਿ ਬੱਚੇ ਦੀ ਪੈਦਾਇਸ਼ ਵੱਲੋਂ ਮੇਰੇ ਸਰੀਰ ਵਿੱਚ ਕੋਈ ਨੁਕਸ ਨਹੀਂ। ਉਸਨੇ ਜਰਨੈਲ ਨੂੰ ਨਾਲ ਲਿਆਉਣ ਲਈ ਕਈ ਵਾਰ ਕਿਹਾ, ਪਰ ਉਹ ਜਾਇਆ ਨਾ ਕਰਨ। ਸ਼ਾਇਦ ਉਸਨੇ ਪਹਿਲਾਂ ਕਿਤੋਂ ਪਤਾ ਕਰਾ ਲਿਆ ਹੋਊ, ਇਸੇ ਕਰਕੇ ਉਸਨੇ ਕਦੇ ਦੂਜੇ ਵਿਆਹ ਵਾਲੀ ਗੱਲ ਨਹੀਂ ਸੀ ਕੀਤੀ। ਅਕਸਰ ਇੰਜ ਦੇ ਹਾਲਾਤਾਂ ਵਿੱਚ ਲੋਕ ਹੋਰ ਵਿਆਹ ਕਰਨ ਦੀ ਗੱਲ ਕਰਨ ਲੱਗ ਜਾਂਦੇ ਨੇ। ਉਦੋਂ ਤੱਕ ਸਾਡੇ ਵਿਆਹ ਨੂੰ 7 ਸਾਲ ਹੋ ਗਏ ਸੀ। ਇੱਕ ਦਿਨ ਪਿੰਡ ਵਿੱਚ ਦਾਈ ਦਾ ਕੰਮ ਕਰਦੀ ਸੱਤਿਆ ਨੂੰ ਸਾਡੇ ਗੁਆਂਢੀਆਂ ਨੇ ਆਪਣੀ ਨੂੰਹ ਦੇ ਜਣੇਪੇ ਲਈ ਸੱਦਿਆ। ਉਧਰੋਂ ਵਿਹਲੀ ਹੋ ਕੇ ਉਹ ਸਾਡੇ ਘਰ ਆ ਗਈ। ਕੁਦਰਤੀ ਹੈ ਕਿ ਉਸਨੇ ਮੇਰੇ ਨਾਲ ਬੱਚੇ ਬਾਰੇ ਗੱਲ ਕਰਨੀ ਹੀ ਸੀ। ਹਾਸੇ ਮਖੌਲ ਵਿੱਚ ਮੈਥੋਂ ਉਸ ਨੂੰ ਮੰਤਰ ਮਾਰਨ ਵਾਲੀ ਗੱਲ ਕਹਿ ਹੋ ਗਈ। ਉਸਨੇ ਗੱਲ ਨੂੰ ਸੀਰੀਅਸ ਲੈ ਲਿਆ। ਪਤਾ ਨਹੀਂ ਉਸ ਨੂੰ ਮੇਰੇ ਨਾਲ ਹਮਦਰਦੀ ਹੋ ਗਈ ਜਾਂ ਉਸ ਪਿੱਛੇ ਕੋਈ ਖਾਸ ਗੱਲ ਸੀ, ਮੈਂ ਨਹੀਂ ਜਾਣਦੀ, ਪਰ ਉਹ ਮੈਨੂੰ ਮਾਂ ਬਣਨ ਦੇ ਢੰਗ ਸਿਖਾਉਣ ਲੱਗ ਪਈ। ਮੇਰੇ ਲਈ ਉਹ ਗੱਲਾਂ ਨਵੀਆਂ ਤੇ ਦਿਲਚਸਪ ਸਨ। ਸੱਤਿਆ ਨਾਲ ਮੇਰਾ ਸਹੇਲਪੁਣਾ ਗਾੜ੍ਹਾ ਹੋਈ ਜਾ ਰਿਹਾ ਸੀ। ਮੈਂ ਆਪਣੇ ਘਰ ਦੇ ਕਈ ਗੁੱਝੇ ਭੇਦ ਉਸ ਨਾਲ ਸਾਂਝੇ ਕਰਨ ਲੱਗ ਪਈ, ਪਰ ਉਸ ਵੱਲੋਂ ਸੁਝਾਏ ਮਾਂ ਬਣਨ ਦੇ ਢੰਗ ਮੇਰੇ ਕੰਮ ਨਹੀਂ ਸੀ ਆ ਰਹੇ। ਇੱਕ ਦਿਨ ਸੱਤਿਆ ਨੇ ਵੀ ਉਹੀ ਕੁਝ ਕਹਿ ਦਿੱਤਾ ਜੋ ਮੈਨੂੰ ਮੇਰੀ ਡਾਕਟਰ ਭਤੀਜ ਨੂੰਹ ਨੇ ਕਿਹਾ ਸੀ। ਕੁਝ ਦਿਨ ਬਾਅਦ ਝੱਕਦੇ ਝੱਕਦੇ ਮੈਂ ਆਪਣੇ ਪਤੀ ਨੂੰ ਉਸ ਦੇ ਟੈਸਟਾਂ ਦੀ ਗੱਲ ਕਹਿਤੀ। ਉਹ ਤਾਂ ਮੇਰੇ ਵੱਲ ਐਂ ਝਾਕੇ ਜਿਵੇਂ ਮੈਂ ਉਸ ਦਾ ਸਿਰ ਪਾੜ ਦਿੱਤਾ ਹੋਵੇ। ਗੁੱਸੇ ਵਿੱਚ ਪਤਾ ਨਹੀਂ ਕੀ ਊਟ ਪਟਾਂਗ ਬੋਲੀ ਗਿਆ। ਤੀਜੇ ਕੁ ਦਿਨ ਸੱਤਿਆ ਆਈ ਤਾਂ ਮੈਂ ਉਸ ਨੂੰ ਪਤੀ ਵਾਲੀ ਗੱਲ ਦੱਸ ਬੈਠੀ। ਸੱਤਿਆ ਇਹਨਾਂ ਕੰਮਾਂ ਵਿੱਚ ਹੰਢੀ ਵਰਤੀ ਸੀ। ਉਸ ਨੂੰ ਜਰਨੈਲ ਵਿਚਲੇ ਕਿਸੇ ਨੁਕਸ ਦਾ ਯਕੀਨ ਹੋ ਗਿਆ। ਬਸ ਫਿਰ ਕੀ ਸੀ, ਉਹ ਮੈਨੂੰ ਚਾਟੇ ਲਾਉਣ ਲੱਗ ਪਈ।
ਜਦ ਸਾਡੇ ਘਰ ਆਉਂਦੀ, ਕਦੇ ਕਿਸੇ ਦੀ ਮਿਸਾਲ, ਕਦੇ ਕਿਸੇ ਹੋਰ ਦੇ ਘਰ ਔਲਾਦ ਪੈਦਾ ਕਰਾਉਣ ਦੀਆਂ ਕਹਾਣੀਆਂ ਸੁਣਾਉਣ ਲੱਗ ਪੈਂਦੀ। ਵੀਰ ਜੀ, ਤੁਸੀਂ ਸਿਆਣੇ ਹੋ, ਭੁੱਖੇ ਪੇਟ ਵਿੱਚ ਚੂਹੇ ਨੱਚਦੇ ਹੋਣ ਤਾਂ ਥਾਲੀ ਵਿੱਚ ਪਰੋਸੇ ਫੁਲਕੇ ਪੁੱਠੇ ਸਿੱਧੇ ਕਰਕੇ ਨਹੀਂ ਵੇਖੇ ਜਾਂਦੇ। ਇੰਨੇ ਸਾਲਾਂ ਤੋਂ ਖਾਲੀ ਗੋਦ ਨੇ ਵੀ ਮੇਰਾ ਉਹੀ ਹਾਲ ਕਰ ਦਿੱਤਾ ਹੋਇਆ ਸੀ। ਉਸ ਹਾਲਤ ਵਿੱਚ ਸਮਾਜਿਕ ਮਰਿਆਦਾ ਦੇ ਚੇਤੇ ਪਿੱਛੇ ਪੈ ਜਾਂਦੇ ਨੇ। ਇੱਕ ਦਿਨ ਸੱਤਿਆ ਨੇ ਮੈਨੂੰ ਆਪਣੇ ਘਰ ਸੱਦ ਲਿਆ। ਉਸ ਵੇਲੇ ਤਾਂ ਮੈਂ ਸਮਝ ਨਾ ਸਕੀ ਕਿ ਉਹ ਮੈਨੂੰ ਆਪਣੀ ਹਨੇਰ ਕੋਠੜੀ ਵਿੱਚ ਬਿਠਾ ਕੇ ਆਪ ਬਾਹਰ ਕਿਉਂ ਚਲੀ ਗਈ ਹੈ। ਅਚਾਨਕ ਅੰਦਰ ਆਏ ਓਪਰੇ ਮਰਦ ਵੱਲੋਂ ਬਾਹਾਂ ਵਿੱਚ ਲੈਣ ਮੌਕੇ ਹਨੇਰੇ ਕਾਰਨ ਮੈਂ ਉਸ ਦਾ ਮੂੰਹ ਤਾਂ ਨਾ ਵੇਖ ਸਕੀ, ਪਰ ਕੀਤੇ ਵਿਹਾਰ ਤੋਂ ਮੈਨੂੰ ਉਹ ਕੋਈ ਭਲਾ ਲੋਕ ਲੱਗਾ ਸੀ। ਘੰਟੇ ਕੁ ਬਾਅਦ ਜਦ ਮੈਂ ਕੋਠੜੀ ਚੋਂ ਬਾਹਰ ਆਈ ਤਾਂ ਸਰੀਰ ਕਿਸੇ ਚੰਗੀ ਗੱਲ ਦੀ ਗਵਾਹੀ ਭਰਨ ਲੱਗ ਪਿਆ। ਉਸ ਹਾਲਤ ਵਿੱਚ ਬਾਹਰ ਆ ਕੇ ਮੈਂ ਸੱਤਿਆ ਮੂਹਰੇ ਅੱਖਾਂ ਚੁੱਕਣ ਦੀ ਵੀ ਜੁਰਅਤ ਨਾ ਕਰ ਸਕੀ। ਵੱਖਰੀ ਤਰ੍ਹਾਂ ਦੀ ਸ਼ਰਮ ਹਯਾ ਮਹਿਸੂਸ ਹੋ ਰਹੀ ਸੀ। ਨਾ ਹੀ ਸੱਤਿਆ ਨੇ ਮੈਥੋਂ ਕੁਝ ਪੁੱਛਣ ਵਾਲੀ ਗੱਲ ਕੀਤੀ। ਸੱਤਿਆ ਵੱਲੋਂ ਆਪਣੇ ਘਰ ਤੱਕ ਆਉਂਦਿਆਂ ਸਾਰੇ ਰਸਤੇ ਮੇਰੇ ਤੋਂ ਸਿਰ ਨਾ ਉੱਪਰ ਚੱਕਿਆ ਜਾਏ। ਸੱਤਿਆ ਕਈ ਦਿਨ ਸਾਡੇ ਵੱਲ ਨਾ ਆਈ, ਪਰ ਮੈਨੂੰ ਉਸ ਦੀ ਰੋਜ਼ ਉਡੀਕ ਰਹਿੰਦੀ। ਹਫ਼ਤੇ ਕੁ ਬਾਅਦ ਸੁਨੇਹਾ ਭੇਜਿਆ ਤਾਂ ਉਸਨੇ ਕੇਸ ਹੀ ਬੜੇ ਆ ਰਹੇ ਨੇ ਕਹਿ ਕੇ ਟਾਲ ਦਿੱਤਾ। 20-22 ਦਿਨ ਬਾਅਦ ਉਹ ਆਪੇ ਹੀ ਸਾਡੇ ਘਰ ਆ ਗਈ। ਉਸਨੇ ਕੁਝ ਗੱਲਾਂ ਮੇਰੇ ਤੋਂ ਪੁੱਛ ਲਈਆਂ ਤੇ ਮੈਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਉਸ ਵੇਲੇ ਤਾਂ ਮੈਨੂੰ ਉਸ ਦੀ ਜੱਫੀ ਦੀ ਬਹੁਤੀ ਸਮਝ ਨਾ ਲੱਗੀ, ਪਰ ਥੋੜ੍ਹੇ ਦਿਨਾਂ ਬਾਅਦ ਹੋਰ ਔਰਤਾਂ ਤੋਂ ਸੁਣੀਆਂ ਹੋਈਆਂ ਗੱਲਾਂ ਤੋਂ ਮੈਂ ਸਮਝਣ ਲੱਗ ਪਈ ਸੀ ਕਿ ਉਹਨਾਂ ਨੂੰ ਆਪਣਾ ਪੈਰ ਭਾਰੀ ਹੋਣ ਦਾ ਕਿਵੇਂ ਪਤਾ ਲੱਗ ਜਾਂਦਾ ਹੁੰਦਾ। ਮੈਨੂੰ ਪੈਰ ਪੁੱਟਣ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਨੂੰ ਮੇਰੀ ਤੋਰ ਤੋਂ ਪੈਰ ਭਾਰੀ ਹੋਣ ਦਾ ਪਤਾ ਨਾ ਲੱਗ ਜਾਵੇ। ਇਸ ਦੌਰਾਨ ਸੱਤਿਆ ਹਰ 10-20 ਦਿਨ ਬਾਅਦ ਮੇਰਾ ਪਤਾ ਲੈਣ ਆਉਂਦੀ ਰਹੀ ਤੇ ਸਮੇਂ ਅਨੁਸਾਰ ਸਮਝਾ ਜਾਂਦੀ। ਗਰਭ ਦਾ ਸਮਾਂ ਪੂਰਾ ਹੋਇਆ ਤਾਂ ਸਾਡੇ ਘਰ ਬੇਟੀ ਨੇ ਜਨਮ ਲਿਆ। ਉਸ ਵੇਲੇ ਸਾਡੇ ਦੋਹਾਂ ਦੇ ਮਨਾਂ ਚੋਂ ਕੁੜੀ ਮੁੰਡੇ ਵਾਲਾ ਫਰਕ ਗਵਾਚ ਗਿਆ। ਬਸ ਚਾਅ ਹੀ ਚਾਅ। ਜੋਤੀ ਦੀਆਂ ਕਿਲਕਾਰੀਆਂ ਨਾਲ ਸਾਨੂੰ ਆਪਣਾ ਘਰ ਭਰਿਆ ਭਰਿਆ ਲੱਗਣ ਲੱਗ ਪਿਆ। ਆਪਣਿਆਂ ਚੋਂ ਜਦੋਂ ਵੀ ਕੋਈ ਸਾਡੇ ਘਰ ਆਉਂਦਾ ਤਾਂ ਜਾਂਦਾ ਜਾਂਦਾ ਫਿਕਰ ਨਾ ਕਰਿਓ, ਹਨੇਰੀ ਆ ਗਈ ਆ ਤਾਂ ਪਿੱਛੇ ਪਿੱਛੇ ਮੀਂਹ ਵੀ ਜ਼ਰੂਰ ਆਊਗਾ, ਕਹਿ ਕੇ ਨਵੀਂ ਬੁਝਾਰਤ ਪਾ ਜਾਂਦਾ। ਲੰਘਦੇ ਸਮੇਂ ਦੇ ਨਾਲ ਸਾਡੇ ਮਨਾਂ ਵਿੱਚ ਵੀ ਮੀਂਹ ਦੀ ਉਮੀਦ ਬੱਝਣ ਲੱਗ ਪਈ। ਪਰ ਕਦੇ-ਕਦੇ ਰਾਤਾਂ ਦੀ ਜਾਗੋ ਮਿੱਟੀ ਵਿੱਚ ਮੈਨੂੰ ਹਨੇਰੀ ਦੇ ਮੁੱਢ ਦਾ ਚੇਤਾ ਆ ਕੇ ਨਿਰਾਸ਼ ਕਰ ਦਿੰਦਾ ਕਿ ਖੁਸ਼ਕ ਬੱਦਲਾਂ 'ਚੋਂ ਮੀਂਹ ਕਿਵੇਂ ਪੈ ਜਾਊ। ਉਧਰ ਸੱਤਿਆ ਨਾਲ ਮੇਰਾ ਸਹੇਲਪੁਣਾ ਕੱਚਾ ਤਾਂ ਪਹਿਲਾਂ ਵੀ ਨਹੀਂ ਸੀ, ਪਰ ਜੋਤੀ ਤੋਂ ਬਾਅਦ ਹੋਰ ਪੱਕਾ ਹੋਈ ਜਾ ਰਿਹਾ ਸੀ। ਉਸ ਪਕਿਆਈ ਪਿੱਛੇ ਸਾਡਾ ਉਹ ਸਾਂਝਾ ਭੇਤ ਵੀ ਸੀ। ਸਾਡੀ ਜੋਤੀ 1.5 ਕੁ ਸਾਲ ਦੀ ਹੋਈ ਤਾਂ ਸੱਤਿਆ ਫਿਰ ਉਹੋ ਜਿਹੀਆਂ ਗੱਲਾਂ ਕਰਨ ਲੱਗ ਪਈ, ਜਿਹੋ ਜਿਹੀਆਂ ਉਹ ਪਹਿਲੀ ਵਾਰ ਆਪਣੇ ਘਰ ਸੱਦਣ ਤੋਂ ਪਹਿਲਾਂ ਕਰਿਆ ਕਰਦੀ ਸੀ। ਹਨੇਰੀ ਤੋਂ ਬਾਅਦ ਮੀਂਹ ਦੇ ਖਿਆਲ ਮੇਰੇ ਦਿਮਾਗ ਉੱਤੇ ਵੀ ਅਸਰ ਕਰ ਰਹੇ ਸੀ, ਪਰ ਇਸ ਵਾਰ ਸੱਤਿਆ ਨੇ ਮੈਨੂੰ ਆਪਣੇ ਘਰ ਨਾ ਸੱਦਿਆ।
ਪਹਿਲੇ ਦਿਨ ਉਹ ਪਤਾ ਕਰ ਗਈ ਸੀ ਕਿ ਜਰਨੈਲ ਨੇ 2 ਦਿਨਾਂ ਲਈ ਗੰਗਾਨਗਰ ਕਿਸੇ ਕੰਮ ਜਾਣਾ। ਅਗਲੇ ਦਿਨ ਉਹ ਸਵੇਰੇ ਹੀ ਮੇਰੇ ਘਰ ਆ ਗਈ ਤੇ ਜਰਨੈਲ ਜਾਣ ਲੱਗਾ ਬੜੇ ਮਾਣ ਜਿਹੇ ਨਾਲ ਸੱਤਿਆ ਨੂੰ ਕਹਿ ਕੇ ਗਿਆ ਸੀ, ਚਾਚੀ, ਮੇਰੇ ਆਉਣ ਤੱਕ ਜੀਤੋ ਕੱਲੀ ਹੋਊਗੀ, 2 ਕੁ ਰਾਤਾਂ ਤੂੰ ਇੱਧਰ ਹੀ ਪੈ ਜਾਇਆ ਕਰੀਂ। ਜੋਤੀ ਵੇਲੇ ਸੱਤਿਆ ਵੱਲੋਂ ਮੇਰੀ ਸੰਭਾਲ ਕਰਨ ਕਰਕੇ ਜਰਨੈਲ ਉਸ ਦਾ ਬੜਾ ਸਤਿਕਾਰ ਕਰਨ ਤੇ ਪੁੱਤਾਂ ਵਰਗਾ ਮੋਹ ਜਤਾਉਣ ਲੱਗ ਪਿਆ ਸੀ। ਹਾਂ, ਕਿਉਂ ਨਹੀਂ ਜਰਨੈਲ ਸਿਆਂ, ਤੂੰ ਵੀ ਬੜੇ ਚੰਗੇ ਮੌਕੇ ਘਰੋਂ ਚੱਲਿਆ ਏਂ। ਇਸ ਦਾ ਹੁਣ ਕੋਈ ਫਿਕਰ ਨਾ ਕਰੀਂ ਤੇ ਆਪਣੇ ਕੰਮ ਮੁਕਾ ਕੇ ਹੀ ਮੁੜੀਂ। ਰੋਜ਼-ਰੋਜ਼ ਗੇੜੇ ਕੱਢਣੇ ਕੋਈ ਸੌਖੇ ਨੇ ਪੁੱਤ। ਮੈਂ ਆਪਣੇ ਘਰ ਪੈ ਗਈ ਜਾਂ ਇੱਧਰ ਪੈ ਗਈ, ਇੱਕੋ ਗੱਲ ਆ, ਤੂੰ ਬਿਲਕੁਲ ਚਿੰਤਾ ਨਾ ਕਰ। ਸੱਤਿਆ ਨੇ ਜਰਨੈਲ ਨੂੰ ਵਿਸ਼ਵਾਸ ਦਿਵਾ ਦਿੱਤਾ ਤੇ ਸਹਿਬਨ ਮੂੰਹੋਂ ਨਿਕਲ ਗਈ ਰਮਜ਼ ਨੂੰ ਜਰਨੈਲ ਦੇ ਖਾਨੇ ਪੈਣ ਤੋਂ ਪਹਿਲਾਂ ਬੋਚ ਲਿਆ। ਜਰਨੈਲ ਦੇ ਜਾਣ ਤੋਂ ਬਾਅਦ ਸੱਤਿਆ ਵਾਕਿਆ ਮੇਰਾ ਖਿਆਲ ਰੱਖ ਰਹੀ ਸੀ। ਮੇਰੇ ਤੋਂ ਲੰਘੇ ਦਿਨਾਂ ਦੇ ਵਰਤਾਰੇ ਬਾਰੇ ਉਹ ਵਾਰ-ਵਾਰ ਪੁੱਛ ਕੇ ਜਿਵੇਂ ਆਪਣੀ ਤਸੱਲੀ ਕਰ ਰਹੀ ਸੀ। ਪਹਿਲੀ ਰਾਤ ਬੜੀ ਦੇਰ ਤੱਕ ਉਹ ਮੈਨੂੰ ਪੁੱਤਾਂ ਦੇ ਗੁਣ ਸਮਝਾਉਂਦੀ ਰਹੀ ਤੇ ਖਾਨਦਾਨ ਅੱਗੇ ਤੋਰਨ ਲਈ ਸਮਾਜਿਕ ਤੌਰ ਤੇ ਕਿੰਨਾ ਜ਼ਰੂਰੀ ਹੁੰਦਾ ਬਾਰੇ ਉਦਾਹਰਨਾਂ ਦਿੰਦੀ ਰਹੀ। ਬਿਲਕੁਲ ਉਵੇਂ ਜਿਵੇਂ ਵਿਆਹ ਤੋਂ ਪਹਿਲਾਂ ਮੇਰੀ ਮਾਂ ਸਹੁਰੇ ਘਰ ਵਿੱਚ ਕਿਵੇਂ ਸੁਖੀ ਰਹਿਣਾ ਬਾਰੇ ਸਮਝਾਇਆ ਕਰਦੀ ਸੀ। ਉਸ ਦਾ ਲਹਿਜਾ ਵੀ ਮੇਰੀ ਮਾਂ ਵਰਗਾ ਹੋਣ ਕਰਕੇ ਸੱਤਿਆ ਦੀਆਂ ਗੱਲਾਂ ਮੇਰੇ ਮਨ ਉੱਤੇ ਭਾਰੂ ਹੋ ਰਹੀਆਂ ਸੀ। ਅਗਲੇ ਦਿਨ ਉਸਨੇ ਮੇਰਾ ਪੇਟ ਮਲਣ ਦੇ ਬਹਾਨੇ ਕੁਝ ਟੋਹਿਆ ਤਾਂ ਮੈਨੂੰ ਉਸ ਗੱਲ ਦਾ ਵਿਸ਼ਵਾਸ ਹੋ ਗਿਆ ਕਿ ਦਾਈਆਂ ਤੋਂ ਪੇਟ ਗੁੱਝੇ ਨਾ ਹੋਣ ਵਾਲੀ ਅਖੌਤ ਐਵੇਂ ਥੋੜ੍ਹਾ ਕਿਸੇ ਨੇ ਘੜ ਲਈ ਹੋਊ। ਸ਼ਾਮ ਵਾਲੀ ਚਾਹ ਮੌਕੇ ਉਸਨੇ ਮੈਨੂੰ ਤਾਂ ਜਵੈਣ ਕਿਹਾ ਸੀ, ਪਰ ਮੈਂ ਵੇਖ ਲਿਆ ਸੀ ਕਿ ਉਹ ਤਾਂ ਕੋਈ ਭੁੱਕੀ ਜਿਹੀ ਸੀ, ਪਰ ਮੈਂ ਉਸ ਨੂੰ ਟੋਕ ਨਾ ਸਕੀ। ਉਹ ਚਾਹ ਪੀਂਦੇ ਹੀ ਮੇਰੇ ਉੱਤੇ ਸੁਸਤੀ ਭਾਰੂ ਪੈਣ ਲੱਗ ਪਈ। ਸ਼ਾਮ ਵੇਲੇ ਸੱਤਿਆ ਆਪਣੇ ਘਰ ਦੀ ਗੇੜੀ ਕੱਢ ਆਵਾਂ ਬਾਰੇ ਕਹਿ ਕੇ ਘੰਟੇ ਬਾਅਦ ਮੁੜ ਕੇ ਆਈ। ਉਸ ਦੇ ਕਹਿਣ ਤੇ ਆਪਾਂ ਰਾਤ ਦਾ ਖਾਣ ਪੀਣ ਵੇਲੇ ਸਿਰ ਕਰ ਲਿਆ ਸੀ। ਉਂਝ ਵੀ ਠੰਡ ਉਤਰ ਰਹੀ ਸੀ ਤੇ ਲੋਕ ਵੇਲੇ ਸਿਰ ਬਿਸਤਰੇ ਮੱਲਣ ਲੱਗ ਪਏ ਸਨ। ਸੱਤਿਆ ਨੇ ਦਿਨੇ ਕਹਿ ਲਿਆ ਸੀ ਕਿ ਰਾਤੀਂ ਬਿਸਤਰੇ ਪਿਛਲੇ ਕਮਰੇ ਵਿੱਚ ਲਾਵਾਂਗੀਆਂ। ਉਦੋਂ ਪਿੰਡਾਂ ਵਿੱਚ ਬਿਜਲੀ ਦੇ ਕੱਟ ਵਾਹਵਾ ਲੱਗਦੇ ਹੁੰਦੇ ਸੀ। ਉਸ ਦਿਨ ਵੀ ਰਾਤ ਦਾ ਕੱਟ ਸੀ। ਸਾਨੂੰ ਬਿਸਤਰੇ ਮੱਲਿਆਂ ਥੋੜ੍ਹੀ ਦੇਰ ਹੀ ਹੋਈ ਹੋਊਗੀ ਜਦ ਕਿਸੇ ਨੇ ਬਰਾਂਡੇ 'ਚੋਂ ਦਲਾਨ ਦਾ ਕੁੰਡਾ ਖੜਕਾਇਆ। ਮੈਨੂੰ ਬੜਾ ਡਰ ਲੱਗਾ ਕਿ ਐਨੇ ਹਨੇਰੇ ਕੌਣ ਆ ਗਿਆ। ਮੈਂ ਜੋਤੀ ਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਚਾਚੀ ਜਿਵੇਂ ਪਹਿਲਾਂ ਹੀ ਕਿਸੇ ਨੂੰ ਉਡੀਕਦੀ ਹੋਵੇ, ਉਹ ਮੋਮਬੱਤੀ ਜਗਾ ਕੇ ਕੁੰਡਾ ਖੋਲ੍ਹਣ ਤੁਰ ਗਈ। ਬਾਅਦ ਵਿੱਚ ਪਤਾ ਲੱਗਾ ਕਿ ਹਵੇਲੀ ਦੇ ਬਾਹਰਲੇ ਦਰਵਾਜ਼ੇ ਦਾ ਅਰਲ ਉਹ ਸ਼ਾਮ ਵੇਲੇ ਖੋਲ੍ਹ ਆਈ ਸੀ, ਜਿਸ ਦੀ ਉਸਨੇ ਮੈਨੂੰ ਭਿਣਕ ਵੀ ਨਹੀਂ ਸੀ ਪੈਣ ਦਿੱਤੀ। ਕੁੰਡਾ ਖੋਲ੍ਹਦੇ ਹੀ ਕੋਈ ਮਰਦ ਅੰਦਰ ਲੰਘਿਆ ਤੇ ਸੱਤਿਆ ਨੇ "ਕੋਈ ਨਾ, ਆਪਣਾ ਹੀ ਆ" ਕਹਿ ਕੇ ਉਸ ਨੂੰ ਆਪਣੇ ਵਾਲੇ ਮੰਜੇ ਉੱਤੇ ਬਹਾ ਲਿਆ।
ਮੈਂ ਰਜਾਈ ਚੋਂ ਬਾਹਰ ਨਹੀਂ ਸੀ ਨਿਕਲੀ, ਪਰ ਘਰ ਆਏ ਬੇਗਾਨੇ ਮਰਦ ਦੇ ਡਰ ਨੇ ਚਿੰਤਾਵਾਂ ਜ਼ਰੂਰ ਉਭਾਰੀਆਂ। ਪਾਣੀ ਧਾਣੀ ਪਿਆ ਕੇ ਚਾਚੀ ਨੇ ਉਸ ਨੂੰ ਉਸੇ ਮੰਜੇ ਉੱਤੇ ਪੈ ਜਾਣ ਲਈ ਕਿਹਾ ਤੇ ਆਪ ਮੇਰੇ ਨਾਲ ਆਣ ਪਈ। ਜੋਤੀ ਨੂੰ ਚੁੱਕ ਕੇ ਉਸਨੇ ਆਪਣੇ ਦੂਜੇ ਪਾਸੇ ਲਟਾ ਕੇ ਮੈਨੂੰ ਜੱਫੀ ਵਿੱਚ ਲੈ ਲਿਆ। ਮੈਂ ਕਦ ਤੇ ਕਿਵੇਂ ਦੂਜੇ ਮੰਜੇ ਉੱਤੇ ਜਾ ਪਈ ਦਾ ਕੁਝ ਪਤਾ ਨਾ ਲੱਗਾ ਤੇ ਸਵੇਰੇ ਜਦ ਉੱਠੀ ਤਾਂ ਸਰੀਰ ਬਹੁਤ ਹੀ ਨਿਢਾਲ ਸੀ। ਨਾ ਹੀ ਮੈਨੂੰ ਪਤਾ ਲੱਗਾ ਕਿ ਉਹ ਮਰਦ ਕਦੋਂ ਤੇ ਕਿੱਧਰ ਚਲੇ ਗਿਆ। ਪਰ ਰਾਤ ਭਰ ਉਸਦੇ ਸਾਹਾਂ 'ਚੋਂ ਆਉਂਦੀ ਰਹੀ ਸ਼ਰਾਬ ਦੀ ਤੇਜ਼ ਹਵਾੜ ਦਾ ਚੇਤਾ ਆਉਂਦੇ ਹੀ ਮੇਰਾ ਚਿੱਤ ਖਰਾਬ ਹੋ ਜਾਂਦਾ ਰਿਹਾ ਸੀ। ਸੱਤਿਆ ਚਾਹ ਲੈ ਕੇ ਆਈ ਤਾਂ ਉਸਦੀ ਖੁਸ਼ੀ ਡੁੱਲ-ਡੁੱਲ ਪੈ ਰਹੀ ਸੀ। ਚਾਹ ਪੀ ਕੇ ਉਸਨੇ ਮੈਨੂੰ ਪਏ ਰਹਿਣ ਲਈ ਕਿਹਾ ਤੇ ਘਰ ਵਿੱਚ ਮੇਰੇ ਕਰਨ ਵਾਲੇ ਸਾਰੇ ਕੰਮ ਉਹ ਆਪ ਕਰਕੇ ਮੁਕਾ ਲਏ। ਅਗਲੀ ਰਾਤ ਉਹ ਦੇਰ ਰਾਤ ਤੱਕ ਗੱਲਾਂ ਮਾਰਦੀ ਰਹੀ, ਜੋ ਮੈਨੂੰ ਆਲੇ ਪਤਾਲੇ ਤੋਂ ਵੱਧ ਕੁਝ ਸਮਝ ਨਹੀਂ ਸੀ ਆ ਰਹੀਆਂ। ਉਸ ਤੋਂ ਅਗਲੇ ਦਿਨ ਦੁਪਹਿਰ ਢਲੀ ਤੋਂ ਜਰਨੈਲ ਮੁੜ ਆਇਆ। ਉਸਨੇ ਦੱਸਿਆ ਕਿ ਉਹ ਗੰਗਾਨਗਰ ਵਾਲੇ ਸਾਰੇ ਕੰਮ ਮੁਕਾ ਆਇਆ ਹੈ। ਮਹੀਨੇ ਕੁ ਬਾਅਦ ਮੇਰਾ ਸਰੀਰ ਉਹੋ ਜਿਹੇ ਸੰਕੇਤ ਦੇਣ ਲੱਗ ਪਿਆ ਸੀ ਜਿਵੇਂ ਜੋਤੀ ਵਾਰੀ ਮਹਿਸੂਸ ਹੋਇਆ ਕਰਦਾ ਸੀ। ਸਰਦੀਆਂ ਲੰਘਦੇ ਲੰਘਦੇ ਆਂਢ ਗੁਆਂਢ ਦੀਆਂ ਔਰਤਾਂ ਵਿੱਚ ਮੇਰੀ ਚਰਚਾ ਹੋਣ ਲੱਗ ਪਈ। ਜਿਵੇਂ ਜਿਵੇਂ ਦਿਨ ਲੰਘਦੇ ਗਏ, ਮੈਨੂੰ ਆਪਣੇ ਸਰੀਰ ਬਾਰੇ ਪਿਛਲੀ ਵਾਰ ਤੋਂ ਕੁਝ ਵੱਖਰਾ ਵੱਖਰਾ ਲੱਗਣ ਲੱਗ ਪਿਆ। ਹਫ਼ਤੇ 10 ਦਿਨ ਬਾਅਦ ਸੱਤਿਆ ਆਉਂਦੀ ਤੇ ਵੇਖ ਪੁੱਛ ਕੇ ਸਭ ਠੀਕ ਕਹਿ ਜਾਂਦੀ। 6ਵੇਂ ਮਹੀਨੇ ਤੋਂ ਬਾਅਦ ਤਾਂ ਉਹ ਕੁਝ ਜ਼ਿਆਦਾ ਹੀ ਉਤਸ਼ਾਹ ਜਿਹਾ ਵਿਖਾਉਣ ਲੱਗ ਪਈ ਸੀ। ਜਰਨੈਲ ਨਾਲ ਉਸਦੇ ਮਖੌਲ ਵੱਧ ਗਏ ਸਨ। ਝੋਨੇ ਦੀ ਫਸਲ ਪੱਕਣ ਵਾਲੀ ਸੀ। ਰਾਤ ਪੈਂਦੇ ਹੀ ਮੇਰੇ ਦਰਦਾਂ ਸ਼ੁਰੂ ਹੋਈਆਂ। ਜਰਨੈਲ ਆਪਣੀ ਭਾਬੀ ਨੂੰ ਮੇਰੇ ਕੋਲ ਬਿਠਾ ਕੇ ਆਪ ਸੱਤਿਆ ਨੂੰ ਸੱਦਣ ਚਲੇ ਗਿਆ। ਸੱਤਿਆ ਦੇ ਆਉਣ ਤੱਕ ਮੇਰਾ ਬੁਰਾ ਹਾਲ ਹੋਣ ਲੱਗ ਪਿਆ। ਉਧਰ ਕੁੱਕੜਾਂ ਦੀਆਂ ਬਾਂਗਾਂ ਅਜੇ ਸੁਣਨ ਨਹੀਂ ਲੱਗੀਆਂ ਸੀ ਤੇ ਇੱਧਰ ਮੇਰੇ ਸਰੀਰ ਤੋਂ ਜਿਵੇਂ ਕੋਈ ਭਾਰ ਲਹਿ ਗਿਆ ਮਹਿਸੂਸ ਹੋਣ ਲੱਗ ਪਿਆ। ਸੱਤਿਆ ਆਪਣੇ ਕੰਮਾਂ ਵਿੱਚ ਖੁੱਭੀ ਹੋਈ ਸੀ ਤੇ ਨਾਲੋਂ ਨਾਲ ਵਾਹਿਗੁਰੂ ਧਿਆਈ ਜਾ ਰਹੀ ਸੀ। ਦੋ ਮਾਸੂਮ ਆਵਾਜ਼ਾਂ ਮੇਰੇ ਕੰਨੀਂ ਪੈਣ ਲੱਗ ਪਈਆਂ। ਥੋੜ੍ਹੀ ਦੇਰ ਬਾਅਦ ਬਾਹਰੋਂ ਵਧਾਈਆਂ ਸੁਣਨ ਲੱਗੀਆਂ। ਮੇਰੇ ਪੇਟੋਂ ਜੋੜੇ ਮੁੰਡਿਆਂ ਨੇ ਜਨਮ ਲਿਆ ਸੀ। ਪਿੰਡ ਵਿੱਚ ਜਰਨੈਲ ਦੀ ਜੜ ਲੱਗ ਜਾਣ ਦੀਆਂ ਗੱਲਾਂ ਹੋਣ ਲੱਗ ਪਈਆਂ। ਕਈ ਦਿਨ ਸਾਡੇ ਘਰ ਖੁਸ਼ੀਆਂ ਵਾਲੇ ਜਸ਼ਨ ਚੱਲਦੇ ਰਹੇ। ਮੈਂ ਵੇਖਦੀ ਸੀ ਕਿ ਜਰਨੈਲ ਦੇ ਚਿਹਰੇ ਦੇ ਨਿਖਾਰ ਚੋਂ ਚਾਅ ਡੁੱਲ-ਡੁੱਲ ਕੇ ਪੈਣ ਲੱਗ ਪਿਆ ਸੀ। ਲੰਘਦੇ ਸਮੇਂ ਨਾਲ ਮੇਰੇ ਰੁਝੇਵੇਂ ਵੱਧਦੇ ਗਏ। ਤਿੰਨਾਂ ਬੱਚਿਆਂ ਦੀ ਸਾਂਭ ਸੰਭਾਲ ਵਿੱਚ ਪਤਾ ਹੀ ਨਹੀਂ ਲੱਗਦਾ ਦਿਨ ਕਦ ਚੜ੍ਹਿਆ ਤੇ ਕਦ ਰਾਤ ਪੈਣ ਵਾਲੀ ਹੋ ਗਈ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਗਏ, ਅਸੀਂ ਦੋਹੇਂ ਕਈ ਤਰ੍ਹਾਂ ਦੇ ਸੁਪਨੇ ਬੁਣਨ ਲੱਗ ਪਏ। ਕੁੜੀ ਤਾਂ ਪਹਿਲੀ ਜਮਾਤ ਤੋਂ ਹੀ ਬੜੀ ਹੁਸ਼ਿਆਰ ਸੀ ਤੇ 12ਵੀਂ ਵਿੱਚ ਉਹ 3 ਜ਼ਿਲ੍ਹਿਆਂ ਵਿੱਚੋਂ ਫਸਟ ਆ ਗਈ। ਉਸ ਦੀ ਇੱਕ ਸਹੇਲੀ ਦੇ ਮਨ ਵਿੱਚ ਦੇਸ਼ ਤੋਂ ਬਾਹਰ ਜਾਣ ਦੀ ਬੜੀ ਰੀਝ ਸੀ। ਉਸ ਦੇ ਤਾਂ ਨੰਬਰ ਵੀ 12ਵੀਂ ਚੋਂ ਜੋਤੀ ਤੋਂ ਬੜੇ ਘੱਟ ਆਏ ਸੀ। ਉਸ ਦੇ ਕਰਕੇ ਜੋਤੀ ਨੇ ਵੀ ਬਾਹਰ ਜਾਣ ਦਾ ਮਨ ਬਣਾ ਕੇ ਸਾਨੂੰ ਦੱਸਿਆ।
ਜਰਨੈਲ ਦੇ ਮਨ ਵਿੱਚ ਤਾਂ ਪਹਿਲਾਂ ਤੋਂ ਹੀ ਇਹ ਗੱਲ ਹੈ ਸੀ। ਜੋਤੀ ਨੇ ਬਿਨਾਂ ਤਿਆਰੀ ਟੈਸਟ ਦਿੱਤਾ ਤੇ ਅਮਰੀਕਨ ਐਮਬੈਸੀ ਤੋਂ ਉਸ ਦਾ ਵੀਜ਼ਾ ਲੱਗ ਕੇ ਆ ਗਿਆ। ਅਮਰੀਕਾ ਆ ਕੇ ਉਸਨੇ ਵਕਾਲਤ ਪਾਸ ਕਰ ਲਈ ਤੇ ਸਾਡੀ ਸਹਿਮਤੀ ਲੈ ਕੇ ਵਕੀਲ ਨਾਲ ਵਿਆਹ ਕਰਵਾ ਲਿਆ। ਹੁਣ ਸ਼ਿਕਾਗੋ ਵਿੱਚ ਉਹਨਾਂ ਦੀ ਵੱਡੀ ਲਾਅ ਕੰਪਨੀ ਹੈ। ਦੋਨਾਂ ਮੁੰਡਿਆਂ ਨੂੰ ਟਿਊਸ਼ਨ ਰਖਵਾ ਕੇ ਅਸੀਂ 12ਵੀਂ ਮਸਾਂ ਪਾਸ ਕਰਵਾਈ। ਦੋਹੇ ਇੱਧਰ ਆਉਣ ਦੀ ਜਿੱਦ ਤੇ ਅੜ ਗਏ, ਪਰ ਤੁਹਾਨੂੰ ਦੱਸਿਆ ਨਾ, ਮਸੀਂ ਪਾਸ ਹੋਣ ਵਾਲਿਆਂ ਦੇ ਬੈਂਡ ਕਿੱਥੋਂ ਆਉਣੇ ਸੀ। 10 ਕੁ ਸਾਲ ਹੋ ਗਏ, ਕੁੜੀ ਵੱਲੋਂ ਲਾਈ ਸਾਡੀ ਫੈਮਿਲੀ ਫਾਈਲ ਨਿਕਲ ਆਈ ਤੇ ਸਾਨੂੰ ਚਾਰਾਂ ਨੂੰ ਗ੍ਰੀਨ ਕਾਰਡ ਮਿਲ ਗਿਆ। ਇੱਧਰ ਆ ਕੇ ਕੁਝ ਮਹੀਨੇ ਅਸੀਂ ਬੇਟੀ ਕੋਲ ਰਹੇ, ਪਰ ਇਹ ਹਰਾਮੀ ਮੁੰਡੇ ਕੰਮ ਕਰਨ ਤੋਂ ਕਤਰਾਇਆ ਕਰਨ। ਅਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਪਰ ਤੁਸੀਂ ਜਾਣਦੇ ਹੀ ਹੋ, ਇੱਥੇ ਨਖਰੇ ਥੋੜ੍ਹਾ ਚੱਲਦੇ ਨੇ। ਕੁੜੀ ਉੱਤੇ ਭਾਰ ਬਣੇ ਰਹਿਣਾ ਸਾਨੂੰ ਚੰਗਾ ਨਾ ਲੱਗਿਆ ਕਰੇ। ਸਾਡੇ ਮੂਹਰੇ ਬਦਕਲਾਮੀ ਕਰਨ ਕਰਕੇ ਮੇਰੇ ਮੂੰਹੋਂ ਇਹਨਾਂ ਦੋਹਾਂ ਲਈ ਹਰਾਮੀ ਸ਼ਬਦ ਬੋਲਿਆ ਜਾਣ ਲੱਗ ਪਿਆ। ਆਖਿਰ ਹੈ ਵੀ ਤੇ ਜੇ ਸੱਤਿਆ ਜਿਉਂਦੀ ਹੁੰਦੀ ਤਾਂ ਮੈਂ ਜਾ ਕੇ ਜ਼ਰੂਰ ਪੁੱਛਣਾ ਸੀ ਕਿ ਉਸਨੇ ਨਿਆਈਂ ਵਾਲੇ ਖੇਤ ਬੇਰੜਾ ਬੀਜਣ ਲੱਗਿਆਂ ਲੰਮੀ ਸੋਚ ਨਾ ਕਿਉਂ ਸੋਚੀ। ਆਖਰ ਰੋਜ਼ ਦੇ ਕਲਾ ਕਲੇਸ਼ ਤੋਂ ਦੁਖੀ ਹੋ ਕੇ ਇੱਕ ਦਿਨ ਅਸੀਂ ਵੱਖਰਾ ਘਰ ਲੈ ਕੇ ਰਹਿਣ ਲੱਗ ਪਏ। ਦੋਹਾਂ ਮੁੰਡਿਆਂ ਸਿਰ ਜ਼ਿੰਮੇਵਾਰੀਆਂ ਪਈਆਂ ਤਾਂ ਇਹਨਾਂ ਨੂੰ ਕੰਮ ਕਰਨਾ ਵੀ ਆਉਣ ਲੱਗ ਪਿਆ। ਜਰਨੈਲ ਨੇ ਕੰਮਾਂ ਨੂੰ ਕਦੇ ਵੱਡੇ ਛੋਟੇ ਨਹੀਂ ਸੀ ਮੰਨਿਆ। ਸ਼ੁਰੂ ਸ਼ੁਰੂ ਵਿੱਚ ਤਾਂ ਜੋ ਵੀ ਮਿਲਦਾ ਉਹ ਕਰ ਲੈਂਦਾ ਰਿਹਾ। ਸਾਡੇ ਨਾਲ ਦੇ ਪਿੰਡ ਦਾ ਚਰਨ ਸਿਉਂ ਬਹੁਤ ਸਾਲਾਂ ਤੋਂ ਇੱਥੇ ਰਹਿੰਦਾ ਹੋਣ ਕਰਕੇ ਉਸ ਕੋਲ ਕੰਮਾਂ ਦੀ ਘਾਟ ਨਹੀਂ ਸੀ। ਜਰਨੈਲ ਨਾਲ ਉਸਦੀ ਛੋਟੇ ਹੁੰਦਿਆਂ ਤੋਂ ਸਾਂਝ ਸੀ। ਉਸਨੇ ਆਪਣੇ ਇੱਕ ਫਾਰਮ ਦਾ ਮੈਨੇਜਰ ਲਾ ਲਿਆ। ਉਮਰ ਦੇ ਹਿਸਾਬ ਜਰਨੈਲ ਦੀ ਮੁਸ਼ੱਕਤ ਘਟ ਗਈ, ਪਰ ਪੈਸੇ ਚੰਗੇ ਮਿਲਣ ਲੱਗ ਪਏ। ਸ਼ੁਰੂ ਸ਼ੁਰੂ ਵਿੱਚ ਤਾਂ ਜਰਨੈਲ ਨੇ ਦੋਹੇ ਮੁੰਡੇ ਆਪਣੇ ਵਾਲੇ ਫਾਰਮ ਵਿੱਚ ਭਰਤੀ ਕਰ ਲਏ, ਪਰ ਦੋਵੇਂ ਭਾਰੇ ਕੰਮ ਵੱਲ ਮੂੰਹ ਨਾ ਕਰਿਆ ਕਰਨ ਕਿ ਭਾਪੇ ਨੇ ਕਿਹੜਾ ਸਾਨੂੰ ਕੁਝ ਕਹਿਣਾ। ਤੁਹਾਨੂੰ ਪਿੱਛੇ ਸ਼ਾਇਦ ਦੱਸ ਆਈ ਆਂ ਕਿ ਜਰਨੈਲ ਦੀ ਇਮਾਨਦਾਰੀ ਦਾ ਕੋਈ ਜਵਾਬ ਨਹੀਂ। ਉਸਨੇ 3-4 ਮਹੀਨੇ ਤਾਂ ਇਹਨਾਂ ਦੇ ਮੂੰਹ ਵੱਲ ਵੇਖਿਆ। ਜਦ ਦੋਵੇਂ ਆਪਣੀਆਂ ਆਦਤਾਂ ਤੋਂ ਨਾ ਟਲੇ ਤਾਂ ਉੱਥੋਂ ਦੀ ਨੌਕਰੀ ਤੋਂ ਛੁੱਟੀ ਕਰ ਦਿੱਤੀ। ਕੁਝ ਸਾਲਾਂ ਬਾਅਦ ਇੰਡੀਆ ਗਏ ਤਾਂ ਇਹਨਾਂ ਦੇ ਵਿਆਹ ਕਰਤੇ। ਵਿਆਹਾਂ ਤੋਂ ਬਾਅਦ ਤਾਂ ਬਸ ਵੀਰ ਕੁਝ ਨਾ ਪੁੱਛੋ, ਦੋਹੇ ਹਰਾਮੀਆਂ ਨੇ ਸਾਡਾ ਜੀਣਾ ਦੁੱਭਰ ਕਰਤਾ ਤੇ ਜਰਨੈਲ ਮੈਨੂੰ ਇਕੱਲਿਆਂ ਛੱਡ ਗਿਆ। ਇਹ ਕਹਿੰਦਿਆਂ ਉਸਦਾ ਗੱਚ ਭਰ ਆਇਆ ਤੇ ਅਮਰੀਕ ਨੂੰ ਲੱਗਿਆ ਕਿ ਉਸ ਨੂੰ ਰੁਕਣ ਦਾ ਥੋੜ੍ਹਾ ਮੌਕਾ ਦੇਣਾ ਚਾਹੀਦਾ। ਉਹ ਹੀਟਰ ਦਾ ਪਲੱਗ ਲਾ ਕੇ ਚਾਹ ਦਾ ਜੁਗਾੜ ਕਰਨ ਲੱਗ ਪਿਆ। ਰਾਤ ਅੱਧੀ ਤੋਂ ਟੱਪ ਗਈ ਹੋਈ ਸੀ। ਵਿੱਚ ਵਾਰ ਹਰਜੀਤ ਕੌਰ ਆਮ ਜ਼ਿੰਦਗੀ ਬਾਰੇ ਤੇ ਅਮਰੀਕਾ ਤੇ ਇੰਡੀਆ ਦੇ ਵਿਵਹਾਰ ਤੇ ਸਿਸਟਮ ਬਾਰੇ ਛੋਟੀਆਂ-ਛੋਟੀਆਂ ਗੱਲਾਂ ਕਰਨ ਲੱਗ ਪੈਂਦੀ। ਸਵੇਰ ਹੋਣ ਵਾਲੀ ਹੋ ਗਈ ਤੇ ਅਮਰੀਕ ਦੀ ਡਿਊਟੀ ਖਤਮ ਹੋਣ ਦਾ ਸਮਾਂ ਤੇਜ਼ੀ ਨਾਲ ਘਟ ਰਿਹਾ ਸੀ। ਉਸ ਦੇ ਮਨ ਵਿੱਚ ਹਰਜੀਤ ਕੌਰ ਦੇ ਪ੍ਰੋਗਰਾਮ ਬਾਰੇ ਜਾਣਨ ਦੀ ਉਤਸੁਕਤਾ ਤੇਜ਼ ਹੋਈ ਜਾ ਰਹੀ ਸੀ। ਉਸਨੇ ਜੇਰਾ ਕਰਕੇ ਪੁੱਛ ਹੀ ਲਿਆ, ਭੈਣ, ਹੁਣ ਅਗਲਾ ਪ੍ਰੋਗਰਾਮ?
ਮੈਨੂੰ ਰਾਤ ਦਾ ਆਸਰਾ ਦੇਣ ਵਾਲੇ ਮੇਰੇ ਵੀਰਿਆ, ਕਈ ਦਿਨਾਂ ਤੋਂ ਮੇਰੇ ਢਿੱਡੋਂ ਜੰਮੇ ਪੁੱਤਾਂ ਨੇ ਜੀਣਾ ਹਰਾਮ ਕੀਤਾ ਹੋਇਆ ਸੀ। ਮੇਰਾ ਪਾਸਪੋਰਟ ਲੁਕੋ ਲਿਆ। ਕੱਲ੍ਹ ਸ਼ਾਮੀਂ ਅਚਾਨਕ ਸ਼ੈਲਫ ਹੇਠੋਂ ਕਿਤਾਬ ਵਰਗੀ ਚੀਜ਼ ਦਾ ਝੌਲਾ ਪਿਆ। ਕੁਰਸੀ ਉੱਤੇ ਖੜ੍ਹ ਕੇ ਵੇਖਿਆ, ਪਾਸਪੋਰਟ ਸੀ। ਅੰਨ੍ਹਾ ਕੀ ਭਾਲੇ, ਅਖੇ ਦੋ ਅੱਖਾਂ। ਤੇ ਮੈਂ ਪਾਸਪੋਰਟ ਫੜ ਕੇ ਉੱਥੋਂ ਖਿਸਕਣ ਦੀ ਕੀਤੀ। ਧੀ ਦਾ ਫੋਨ ਨੰਬਰ ਮੇਰੇ ਕੋਲ ਹੈਗਾ। ਉਹੀ ਧੀ ਜਿਸ ਕੋਲ ਰਹਿਣ ਤੋਂ ਮੈਨੂੰ ਸ਼ਰਮ ਆਉਂਦੀ ਸੀ। ਜ਼ਿੰਦਗੀ ਦੇ ਰਹਿੰਦੇ ਦਿਨ ਹੁਣ ਉਸੇ ਕੋਲ ਕੱਟਾਂਗੀ। ਬਸ ਮੇਰੇ ਵੀਰਾ, ਦਿਨ ਚੜ੍ਹਦਾ ਤਾਂ ਉਸ ਨਾਲ ਗੱਲ ਕਰਵਾ ਦੇਵੀਂ। ਮੈਂ ਜਾਣਦੀ ਹਾਂ ਤੁਸੀਂ ਝੱਕ ਰਹੇ ਹੋਵੋਗੇ, ਓਪਰੀ ਔਰਤ ਨੂੰ ਘਰ ਕਿਵੇਂ ਲਿਜਾਵਾਂ, ਪਰ ਮੈਨੂੰ ਕੋਈ ਝਾਕਾ ਨਹੀਂ। ਚੰਗੇ ਭਰਾਵਾਂ ਤੋਂ ਕਾਹਦਾ ਝਾਕਾ? ਸ਼ਿਕਾਗੋ ਇੱਥੋਂ 4-5 ਘੰਟੇ ਦੀ ਦੂਰੀ ਹੈ ਕਾਰ ਉੱਤੇ। ਬੇਟੀ ਨੇ ਫੋਨ ਸੁਣਦਿਆਂ ਹੀ ਚੱਲ ਪੈਣਾ। ਘਰ ਪਹੁੰਚ ਕੇ ਅਮਰੀਕ ਨੇ ਉਸ ਦੀ ਬੇਟੀ ਨਾਲ ਗੱਲ ਕਰਵਾ ਦਿੱਤੀ ਤੇ ਆਪਣੇ ਘਰ ਦਾ ਐਡਰੈਸ ਲਿਖਵਾ ਦਿੱਤਾ। ਦੁਪਹਿਰੇ ਲਾਅ ਫਰਮ ਦੇ ਸਟਿੱਕਰਾਂ ਵਾਲੀ ਕਾਰ ਡਰਾਈਵੇ 'ਚ ਆ ਕੇ ਰੁਕੀ। ਇੱਕ ਸਾਹ ਹੋਈਆਂ ਮਾਂ ਧੀ ਦੀ ਗਲਵੱਕੜੀ ਖੋਲ੍ਹਣ ਲਈ ਅਮਰੀਕ ਦੀ ਪਤਨੀ ਨੂੰ ਵਾਹਵਾ ਜ਼ੋਰ ਲਾਉਣਾ ਪਿਆ। ਥੋੜ੍ਹਾ ਪਰੇ ਖੜ੍ਹਾ ਅਮਰੀਕ ਸਿੰਘ ਦੇ ਦਿਮਾਗ 'ਚ ਉਹਨਾਂ ਹਾਲਾਤਾਂ 'ਚੋਂ ਪੁੰਗਰੀ ਉਮੀਦ ਦੇ ਸੀਨ ਘੁੰਮ ਰਹੇ ਸੀ, ਜਿੱਥੇ ਮਨੁੱਖ ਨੂੰ ਪਤਾ ਨਹੀਂ ਲੱਗਦਾ ਕਿ ਕਦ ਅਗਲਾ ਪੈਰ ਡੂੰਘੇ ਚਿੱਕੜ ਵਿੱਚ ਧੱਸ ਜਾਏ। ਉਸ ਨੂੰ ਉਹ ਚੇਤਾ ਵੀ ਆਇਆ ਜਦ ਕਣਕ ਦੇ ਮਾੜੇ ਬੀਜ ਕਰਕੇ ਅੱਧਿਓਂ ਵੱਧ ਸਿੱਟੇ ਕਾਂਗਿਆਰੀ ਨੇ ਖਾ ਲਏ ਸੀ। ਸੋ ਇਹ ਸੀ ਸੰਡੇ ਸਪੈਸ਼ਲ ਸਟੋਰੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਈ ਹੋਵੇਗੀ। ਲਾਈਕ ਕਰਕੇ ਜ਼ਰੂਰ ਦੱਸਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ, ਉਡੀਕ ਰਹੇਗੀ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।